ਮੌਨਸੂਨ ਪੰਜਾਬ ਪਹੁੰਚ ਚੁੱਕੀ ਹੈ। ਭਾਰਤੀ ਮੌਸਮ ਵਿਭਾਗ ਅਗਲੇ 2 ਕੁ ਦਿਨਾਂ ਦੇ ਦੌਰਾਨ ਇਹ ਗੱਲ ਡਿਕਲੇਅਰ ਵੀ ਕਰ ਦੂ ਕਿ ਜਿਹੜੀਆਂ ਮੌਨਸੂਨ ਪੌਣਾਂ ਨੇ ਉਹ ਪੰਜਾਬ ਦਸਤਕ ਦੇ ਚੁੱਕੀਆਂ ਨੇ। ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਵੇਲੇ ਰਾਤ ਦੇ 8 ਵੱਜ ਚੁੱਕੇ ਨੇ, 20 ਜੂਨ 2025 ਦਾ ਸੂਰਜ ਛਿਪ ਚੁੱਕਿਆ ਗਾ। ਗੱਲ ਮੌਸਮ ਦੀ ਵੀ ਕਰਾਂਗੇ, ਉਸ ਤੋਂ ਪਹਿਲਾਂ ਕੱਲ ਨੂੰ ਜਾਣੀ ਕਿ 21 ਜੂਨ 2025 ਨੂੰ ਜਿਹੜਾ ਧਰਤੀ ਦੇ ਉੱਤਰੀ ਗੋਲਾਰਧ ਦੇ ਵਿੱਚ ਸਾਲ ਦਾ ਸਭ ਤੋਂ ਲੰਮਾ ਦਿਨ ਹੋਊਗਾ, ਯਾਨੀ ਸਭ ਤੋਂ ਸਾਝਰੇ ਸੂਰਜ ਚੜ੍ਹੂਗਾ ਤੇ ਸਭ ਤੋਂ ਲੇਟ ਛਿਪੂਗਾ। ਇਹ ਜਿਹੜੀ ਕਥਾ ਕਹਾਣੀ ਆ ਨਾਰਥ ਅਮਰੀਕਾ, ਯੂਰਪ, ਏਸ਼ੀਆ ਦੇ ਬਹੁਤੇ ਦੇਸ਼ਾਂ ਦੇ ਵਿੱਚ, ਭਾਰਤ ਸਮੇਤ ਭਾਰਤ ਦੇ ਨਾਲ ਲੱਗਦੇ ਦੇਸ਼ ਜਾਪਾਨ, ਚੀਨ, ਇਹਨਾਂ ਖੇਤਰਾਂ ਦੇ ਵਿੱਚ ਵਾਪਰਨ ਜਾ ਰਹੀ ਹੈ। ਇਹਦੇ ਹੀ ਉਲਟ ਜਿਹੜੇ ਦੱਖਣੀ ਗੋਲਾਰਧ ਦੇ ਦੇਸ਼ ਨੇ, ਜਿਵੇਂ ਕਿ ਆਸਟ੍ਰੇਲੀਆ ਹੋਇਆ, ਨਿਊਜ਼ੀਲੈਂਡ ਹੋਇਆ, ਸਾਊਥ ਅਫਰੀਕਾ ਹੋਇਆ, ਅਰਜਨਟਾਈਨਾ ਹੋਇਆ, ਉਹਨਾਂ ਦੇ ਵਿੱਚ ਕੱਲ 21 ਜੂਨ 2025 ਨੂੰ ਸਭ ਤੋਂ ਸਾਲ ਦਾ ਛੋਟਾ ਦਿਨ ਹੋਊਗਾ। ਗੱਲ ਕਰਦੇ ਹਾਂ ਮੌਸਮ ਦੀ। ਮੌਨਸੂਨ ਜਿਹਨੂੰ ਆਪਾਂ ਕਾਫੀ ਬੇਸਬਰੀ ਨਾਲ ਉਡੀਕਦੇ ਰਹਿੰਦੇ ਹਾਂ ਤੇ ਅਸੀਂ ਵੀ ਜਿਹੜਾ Mausam The Weather team ਵੱਲੋਂ ਲਗਾਤਾਰ ਇਹ ਗੱਲ ਕਹਿੰਦੇ ਆ ਰਹੇ ਸੀ ਕਿ 20 ਜੂਨ ਦੇ ਆਸ-ਪਾਸ ਮੌਨਸੂਨ ਆ ਜਿਹੜੀ ਪੰਜਾਬ ਤੱਕ ਪਹੁੰਚਦੀ ਹੋ ਸਕਦੀ ਆ। ਅੱਜ 20 ਜੂਨ 2025 ਨੂੰ ਮੌਨਸੂਨ ਪੰਜਾਬ ਤੱਕ ਪਹੁੰਚ ਗਈ ਆ। ਬਹੁਤੇ ਖੇਤਰਾਂ ਦੇ ਵਿੱਚ ਤੁਹਾਨੂੰ ਹਵਾ ਦੇ ਵਿੱਚ, ਅਸਮਾਨ ਦੇ ਵਿੱਚ ਇਸ ਚੀਜ਼ ਦੀ ਗਵਾਹੀ ਭਰਦੀ ਹੋਈ ਮੌਨਸੂਨ ਜਾਪਣ ਲੱਗੀ ਹੋਣੀ ਆ ਕਿ ਵਾਕਈ ਮੌਨਸੂਨ ਜਿਹੜੀ ਪੰਜਾਬ ਤੱਕ ਪਹੁੰਚਦੀ ਹੋ ਚੁੱਕੀ ਆ। ਅੱਜ ਤੜਕਸਾਰ ਚੰਡੀਗੜ੍ਹ, ਉਸ ਤੋਂ ਬਾਅਦ ਦੁਪਹਿਰ ਦੇ ਕਰੀਬ ਹੁਸ਼ਿਆਰਪੁਰ ਜਿਹੜਾ ਵਧੀਆ ਮੀਂਹ ਵੇਖਣ ਨੂੰ ਮਿਲਿਆ ਮੌਨਸੂਨ ਦਾ। ਭਾਰਤੀ ਮੌਸਮ ਵਿਭਾਗ ਅਗਲੇ 2 ਕੁ ਦਿਨਾਂ ਦੇ ਦੌਰਾਨ ਇਹ ਗੱਲ ਡਿਕਲੇਅਰ ਕਰ ਦੂਗਾ ਕਿ ਮੌਨਸੂਨ ਪੌਣਾਂ ਪੰਜਾਬ ਤੱਕ ਪਹੁੰਚ ਚੁੱਕੀਆਂ ਨੇ। ਤੇ ਕਹਾਣੀ ਇਹ ਆ ਕਿ ਹੁਣ ਅੱਜ 20 ਜੂਨ ਤੋਂ ਲੈ ਕੇ ਲਗਭਗ 4 ਜੁਲਾਈ ਤੱਕ ਮੌਨਸੂਨ ਪੂਰੀ ਤਰ੍ਹਾਂ ਐਕਟਿਵ ਰਹਿਣੀਆਂ ਉੱਤਰ ਪੱਛਮੀ ਭਾਰਤ ਦੇ ਵਿੱਚ, ਜਾਣੀ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਚੰਡੀਗੜ੍ਹ, ਯੂਪੀ, ਹਰਿਆਣਾ, ਦਿੱਲੀ, ਰਾਜਸਥਾਨ, ਪੰਜਾਬ, ਇਹਨਾਂ ਸਮੁੱਚੇ ਖੇਤਰਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਵਕਫੇ ਬਾਅਦ ਜਿਹੜੇ ਮੀਂਹ ਨੇ ਉਹ ਪੈਂਦੇ ਰਹਿਣੇ ਨੇ। ਗੱਲ ਪੰਜਾਬ ਦੀ ਕਰਦੇ ਹਾਂ। ਪੰਜਾਬ ਦੇ ਵਿੱਚ ਅਗਲੇ 24 ਘੰਟਿਆਂ ਦੇ ਦੌਰਾਨ ਜਿਹੜਾ ਕੁਝ ਕੁ ਖੇਤਰ ਮਾਝਾ, ਹੋ ਸਕਦਾ ਦੁਆਬੇ ਦੇ ਕਾਫੀ ਖੇਤਰ, ਪੁਆਧ ਖੇਤਰ, ਇਸ ਤੋਂ ਇਲਾਵਾ ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ ਜਾਂ ਮਾੜਾ ਮੋਟਾ ਕਿਤੇ ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਅਗਲੇ 24 ਘੰਟੇ ਦੇ ਦੌਰਾਨ ਮੀਂਹ ਪੈਣ ਦੇ ਅਸਾਰ ਨੇ। ਮੀਂਹ ਇਹਨਾਂ ਦੱਸੇ ਗਏ ਜ਼ਿਲ੍ਹਿਆਂ ਦੇ ਕਿਸੇ ਅੱਧੇ ਜ਼ਿਲ੍ਹਿਆਂ ਦੇ ਵਿੱਚ ਵੀ ਪੈ ਸਕਦਾ, ਹੋ ਸਕਦਾ ਸਾਰੇ ਖੇਤਰ ਦੇ ਵਿੱਚ ਵੀ ਪੈ ਜਾਵੇ। ਜਿਹੜਾ ਦੱਖਣ ਪੱਛਮੀ ਮਾਲਵਾ ਜਿਵੇਂ ਫਿਰੋਜ਼ਪੁਰ ਹੋਇਆ, ਫਾਜ਼ਿਲਕਾ ਹੋਇਆ, ਮੋਗਾ, ਫਰੀਦਕੋਟ, ਮੁਕਤਸਰ ਸਾਹਿਬ, ਉਹਨਾਂ ਇਲਾਕਿਆਂ ਨੂੰ ਹਜੇ ਇੱਕ ਦੋ ਦਿਨ ਦੀ ਹੋਰ ਜਿਹੜੀ ਵੇਟ ਕਰਨੀ ਪੈ ਸਕਦੀ ਆ, ਪਰ ਉਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਸੋਹਣਾ ਵੇਖਣ ਨੂੰ ਮਿਲੂਗਾ। ਜਿਹੜਾ ਆਸ ਉਮੀਦ ਇਹ ਆ ਕਿ 23, 24, 25, 26, 27 ਜੂਨ ਦੇ ਦਰਮਿਆਨ ਉਹਨਾਂ ਖੇਤਰਾਂ ਤੱਕ ਵੀ ਸੋਹਣਾ ਮੀਂਹ ਪਹੁੰਚੂ, ਇਹ ਉਮੀਦ ਹੈ। ਓਵਰਆਲ ਕਹਾਣੀ ਜਿਹੜੀ ਇਹ ਆ ਕਿ ਅੱਜ ਮਾੜਾ ਜਿਹਾ ਛਿੱਟਾ ਜਿਹਾ ਦੇਤਾ ਤੇ ਆਉਂਦੇ 4-5 ਦਿਨਾਂ ਦੇ ਦੌਰਾਨ ਪੰਜਾਬ ਦੇ ਸਾਰੇ ਖੇਤਰਾਂ ਤੱਕ ਮੀਂਹ ਪਹੁੰਚਣ ਦੇ ਅਸਾਰ ਪੂਰੇ ਪੂਰੇ ਬਣ ਗਏ ਨੇ ਮੌਨਸੂਨ ਦੇ।
ਤੇ ਕੁੱਲ ਮਿਲਾ ਕੇ ਆਪਾਂ 20 ਜੂਨ ਤੋਂ ਲੈ ਕੇ 30 ਜੂਨ ਤੱਕ ਦੀ ਪਹਿਲਾਂ ਗੱਲ ਕਰੀ ਸੀ ਪਰਸੋਂ, ਹੁਣ 20 ਜੂਨ ਤੋਂ ਲੈ ਕੇ 4 ਜੁਲਾਈ ਤੱਕ ਦੀ ਗੱਲ ਕਰਦੇ ਹਾਂ। ਤਾਂ ਇਸ ਸਮੇਂ ਦੇ ਦੌਰਾਨ ਕੋਈ 2-4 ਜ਼ਿਲ੍ਹੇ ਇਹੋ ਜਿਹੇ ਵੀ ਹੋਣਗੇ ਜਿੱਥੇ ਮੀਂਹ ਵੱਟਾਂ ਟਪਾ ਦੂ ਪਾਣੀ ਦੀਆਂ। ਇੱਕ ਦੋ ਜ਼ਿਲ੍ਹੇ ਇਦਾਂ ਦੇ ਹੋ ਸਕਦੇ ਨੇ ਜਿੱਥੇ ਲੋੜ ਮੁਤਾਬਕ ਸ਼ਾਇਦ ਮੀਂਹ ਨਾ ਪਹੁੰਚੇ, ਪਰ ਜਾਪ ਇਹ ਨਹੀਂ ਰਿਹਾ ਕਿ ਸਾਰੇ ਖੇਤਰਾਂ ਤੱਕ ਜਿਹੜਾ ਮੀਂਹ ਕਿਤੇ ਮਾੜਾ ਮੋਟਾ ਘੱਟ ਰਹੇ ਜੇ, ਇਦਾਂ ਦੀ ਆਸ ਉਮੀਦ ਜਾਪ ਨਹੀਂ ਰਹੀ। ਰਾਜਸਥਾਨ ਦੇ ਉੱਤਰੀ ਖੇਤਰ ਗੰਗਾਨਗਰ, ਹਨੂਮਾਨਗੜ੍ਹ ਦੇ ਜਿਹੜੇ ਲੰਮੇ ਸਮੇਂ ਤੋਂ ਮੀਂਹ ਦੀ ਉਡੀਕ ਕਰ ਰਹੇ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀ ਜਾਪ ਰਿਹਾ ਕਿ 23, 24, 25, 26, 27 ਤਰੀਕਾਂ ਦੇ ਦੌਰਾਨ ਇੱਕ ਅੱਧੀ ਵਾਰ ਵਧੀਆ ਮੀਂਹ ਵੇਖਣ ਨੂੰ ਮਿਲ ਸਕਦਾ ਤੇ ਉਸ ਤੋਂ ਬਾਅਦ ਬੈਕ ਟੂ ਬੈਕ ਵੀ ਦੋ ਤਿੰਨ ਵਾਰੀ ਮੀਂਹ ਪੈਣ ਦੇ ਆਸਾਰ ਉਹਨਾਂ ਖੇਤਰਾਂ ਦੇ ਵਿੱਚ ਵੀ ਜਿਹੜਾ ਬਣੇ ਹੋਏ ਨੇ। ਹਿਮਾਚਲ ਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ ਅੱਜ ਭਾਵੇਂ ਕਿ ਉਸ ਪੱਧਰ ਤੱਕ ਦਾ ਮੀਂਹ ਨਹੀਂ ਪਿਆ, ਖਾਸ ਤੌਰ ਤੇ ਹਿਮਾਚਲ ਦੇ ਵਿੱਚ, ਪਰ ਅੱਜ ਹਿਮਾਚਲ ਦੇ ਵਿੱਚ ਕਈ ਥਾਵਾਂ ਤੇ ਢਿੱਗਾਂ ਡਿੱਗੀਆਂ ਨੇ। ਤਾਂ ਕਹਾਣੀ ਇਹ ਆ ਕਿ ਜੇ ਇੰਨਾ ਕੁ ਮੀਂਹ ਪੈਣ ਨਾਲ ਹਿਮਾਚਲ ਦੇ ਪਹਾੜ ਖਿਸਕਣ ਲੱਗ ਗਏ ਤਾਂ ਆਉਂਦੇ ਦਿਨਾਂ ਦੇ ਦੌਰਾਨ ਕੰਮ ਕਈ ਜਗ੍ਹਾ ਤੇ ਕਾਫੀ ਸੀਰੀਅਸ ਹੋ ਸਕਦਾ। ਸੋ ਕਹਾਣੀ ਇਹ ਆ ਕਿ 23 ਜੂਨ ਤੋਂ ਲੈ ਕੇ ਜਿਹੜਾ 30 ਜੂਨ ਤੱਕ ਹਿਮਾਚਲ ਦੇ ਵਿੱਚ ਕਈ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ, ਪਹਾੜ ਡਿੱਗਣ ਦੀਆਂ ਜਾਂ ਲੋਕਲ ਖੱਡਾਂ ਚੜ੍ਹ ਕੇ ਚੱਲਣ ਦੇ ਆਸਾਰ ਬਣੇ ਹੋਏ ਨੇ। ਖਾਸ ਤੌਰ ਤੇ 24, 25, 26, 27 ਜੂਨ ਨੂੰ ਉਹਨਾਂ ਖੇਤਰਾਂ ਦੇ ਵਿੱਚ ਜਾਣ ਵਾਲੇ ਸੈਲਾਨੀ ਆਪਣਾ ਥੋੜ੍ਹਾ ਜਿਹਾ ਗੌਰ ਰੱਖਣ। ਮੌਨਸੂਨ ਕਿਉਂਕਿ ਸਮੇਂ ਤੋਂ ਪਹਿਲਾਂ ਆ ਰਹੀ ਹੈ, ਸਮੇਂ ਤੋਂ ਪਹਿਲਾਂ ਆਉਂਦੀ ਜਿਹੜੀ ਚੀਜ਼ ਆ ਉਹ ਆਪਦਾ ਜ਼ੋਰ ਅਸਰ ਜ਼ਿਆਦਾ ਦਿਖਾਉਂਦੀ ਆ। ਸੋ ਇਹ ਜਾਪ ਰਿਹਾ ਕਿ ਹਿਮਾਚਲ, ਉੱਤਰਾਖੰਡ ਦੇ ਸਮੇਤ ਪੰਜਾਬ, ਹਰਿਆਣਾ ਦੇ ਵਿੱਚ ਵੀ ਜਾਂ ਵੈਸਟਰਨ ਯੂਪੀ ਦੇ ਵਿੱਚ ਵੀ ਮੌਨਸੂਨ ਆਪਣਾ ਜ਼ੋਰ ਆ ਜਿਹੜਾ ਉਹ ਜ਼ਿਆਦਾ ਵਿਖਾਊਗੀ। ਸੋ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਕਿਹੜੇ ਖੇਤਰਾਂ ਦੇ ਵਿੱਚ ਜ਼ਿਆਦਾ ਝੱਟ ਮਾਰਦੀ ਆ, ਕਿੱਥੇ ਦਰਮਿਆਨਾ ਰਹਿ ਜਾਂਦਾ ਕੰਮ, ਕਿਤੇ ਮਾੜਾ ਮੋਟਾ ਡਾਊਨ। ਡਾਊਨ ਤਾਂ ਵੈਸੇ ਬਹੁਤ ਘੱਟ ਖੇਤਰਾਂ 'ਚ ਹੀ ਰਹਿਣ ਦੇ ਆਸਾਰ ਜਿਹੜਾ ਹੋਣਗੇ। ਅਗਲੇ 2 ਕੁ ਦਿਨ ਜਿਹੜਾ ਤਾਪਮਾਨ ਦੇ ਵਿੱਚ ਅੱਜ ਵਾਂਗ ਥੋੜ੍ਹਾ ਜਿਹਾ ਵਾਧਾ ਬਣਿਆ ਰਹੂਗਾ, ਕਿਉਂਕਿ ਅਗਲੇ 2 ਦਿਨਾਂ ਦੇ ਦੌਰਾਨ ਖਾਸ ਤੌਰ ਤੇ 21 ਤੇ 22 ਨੂੰ ਬਹੁਤਾ ਵਾਈਡ ਸਪਰੈਡ ਮੀਂਹ ਪੈਣ ਦੇ ਆਸਾਰ ਨੇ, ਟਾਵੇਂ ਟਾਵੇਂ ਖੇਤਰਾਂ 'ਚ ਮੀਂਹ ਪੈਣ ਦੇ ਆਸਾਰ ਨੇ। ਤੇ ਅਗਲੇ 2 ਦਿਨਾਂ ਦੇ ਦੌਰਾਨ ਜੇਕਰ ਦੇਖਿਆ ਜਾਵੇ ਤਾਂ ਮੋਗਾ, ਫਰੀਦਕੋਟ, ਬਠਿੰਡਾ, ਇਹਨਾਂ ਤੋਂ ਚੜ੍ਹਦੇ ਵੱਲ ਦੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ। ਇਹਨਾਂ ਤੋਂ ਲਹਿੰਦੇ ਵੱਲ ਦੇ ਜ਼ਿਲ੍ਹਿਆਂ ਦੇ ਵਿੱਚ ਥੋੜ੍ਹਾ ਜਿਹਾ ਘੱਟ ਹੀ ਮੀਂਹ ਪਹੁੰਚਣ ਦੇ ਆਸਾਰ ਨੇ। ਸੋ ਇਸ ਕਰਕੇ ਮੀਂਹ ਪਿਆ ਕਰੂ, ਉਸ ਤੋਂ ਬਾਅਦ ਦੁਬਾਰੇ ਹੁੰਮਸ, ਦੁਬਾਰੇ ਤਪਸ ਜ਼ੋਰ ਫੜਿਆ ਕਰੂ ਅਗਲੇ 2 ਕੁ ਦਿਨ। ਉਸ ਤੋਂ ਬਾਅਦ ਜਦੋਂ ਇੱਕ ਵਾਰੀ ਜਿਹੜਾ ਵਾਈਡ ਸਪਰੈਡ ਮੀਂਹ ਪੈ ਗਿਆ, ਜ਼ਿਆਦਾ ਵੱਡੇ ਪੱਧਰ ਤੇ ਵੱਡੇ ਖੇਤਰ 'ਚ ਮੀਂਹ ਪੈ ਗਿਆ, ਤੇ ਫਿਰ ਤਾਪਮਾਨ ਨੂੰ ਥੋੜ੍ਹੀ ਜਿਹੀ 2-4 ਡਿਗਰੀ ਹੋਰ ਥੱਲੇ ਨੂੰ ਠੱਲ ਆ ਜਿਹੜੀ ਵੱਜੂਗੀ। ਕੁੱਲ ਮਿਲਾ ਕੇ ਕਹਾਣੀ ਇਹ ਆ ਕਿ ਕੋਈ ਇੱਕ ਮੀਂਹ ਤਕੜਾ, ਫਿਰ ਇੱਕ ਦਿਨ ਬ੍ਰੇਕ, ਫਿਰ ਇੱਕ ਅਗਲੇ ਦਿਨ ਥੋੜ੍ਹੇ ਜਿਹੇ ਹੋਰ ਖੇਤਰਾਂ 'ਚ, 2-4 ਦਿਨਾਂ ਦੀ ਬ੍ਰੇਕ ਤੋਂ ਬਾਅਦ ਫਿਰ ਮੀਂਹ ਤਕੜਾ, ਇਦਾਂ ਇਹ ਕਥਾ ਕਹਾਣੀ ਜਿਹੜੀ ਲਗਭਗ ਜੁਲਾਈ ਦੇ ਪਹਿਲੇ ਹਫ਼ਤੇ ਤੱਕ ਚੱਲਦੀ ਰਹਿਣੀ ਆ। ਸੋ ਇੰਨਾ ਕੁ ਅਪਡੇਟ ਆ। ਜੰਮੂ ਕਸ਼ਮੀਰ ਖੇਤਰ ਦੇ ਲਈ ਵੀ ਇਹੋ ਹੀ ਅਪਡੇਟ ਆ, ਉੱਥੇ ਵੀ ਕਿਤੇ ਨਾ ਕਿਤੇ ਭਾਰਾ ਮੀਂਹ ਪੈਣ ਦੇ ਆਸਾਰ ਜਿਹੜਾ 23, 24 ਜੂਨ ਤੋਂ ਲੈ ਕੇ 30 ਜੂਨ ਦੇ ਵਿਚਕਾਰ ਬਣੇ ਹੋਏ ਨੇਗੇ। ਸੋ ਇੰਨੀ ਕੁ ਕਹਾਣੀ ਆ। ਅਗਰ ਤੁਹਾਡਾ ਕੋਈ ਸਵਾਲ ਆ ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜਾਂ ਮੈਸੇਂਜਰ ਤੇ ਪੁੱਛ ਸਕਦੇ ਹੋ, ਸਾਡੀ ਟੀਮ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂਗੀ। ਚਿਰਾਂ ਤੋਂ ਉਡੀਕੀ ਜਾਂਦੀ ਮੌਨਸੂਨ ਪੰਜਾਬ ਤੱਕ ਪਹੁੰਚ ਚੁੱਕੀ ਆ ਤੇ ਆਉਂਦੇ 4 ਦਿਨਾਂ ਦੇ ਦੌਰਾਨ ਯਾਨੀ ਕਿ 24 ਜੂਨ ਤੱਕ ਜਾਪ ਰਿਹਾ ਕਿ ਸਮੁੱਚੇ ਪੰਜਾਬ ਨੂੰ ਆਪਣੇ ਕਲਾਵੇ ਦੇ ਵਿੱਚ ਮੀਂਹਾਂ ਦੇ ਨਾਲ ਲੈ ਲਊਗੀ। ਜੁੜੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ।